ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਆ ਪ੍ਰਿੰਸ ਡੇਅਰੀ ਫਾਰਮ ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਝੋਟੀਆਂ ਦਿਖਾਉਣੀਆਂ, ਤਿੰਨੇ ਬਿਲਕੁਲ ਨਾੜੂ ਤੇ ਬੱਚੇ ਤੁਹਾਨੂੰ ਬਿਲਕੁਲ ਸੱਜਰ ਸੂਈਆਂ ਤੁਹਾਨੂੰ ਦਿਖਾਵਾਂਗੇ, ਕੋਲੇ ਬੱਚੇ ਸਾਰੇ। ਤੇ ਬਾਕੀ ਇਹ ਆ ਵੀ ਸਾਰੀਆਂ ਸੂਈਆਂ ਵਾ, ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਪਸ਼ੂ ਦੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9501296185।
ਠੀਕ ਹੈ।
ਹਾਂਜੀ।
ਤੇ ਅੱਜ ਸਾਰੀਆਂ ਬਿਲਕੁਲ ਤਾਜ਼ੀਆਂ ਸੂਈਆਂ ਜੀ?
ਤਾਜ਼ੀਆਂ ਬਿਲਕੁਲ ਵੀਰ ਜੀ, ਗਿੱਲੇ ਨਾੜੂ ਤੇ।
ਅੱਛਾ।
ਵੀਰ ਭਰਾ ਮੰਗਦੇ ਤਾਜ਼ੀਆਂ ਝੋਟੀਆਂ, ਹੁਣ ਗਾਂ ਤਾਜ਼ੀਆਂ ਹੀ ਲਿਆਉਣੀਆਂ।
ਠੀਕ ਆ।
ਹਾਂਜੀ ਹਾਂਜੀ, ਹੁਣ ਉਧਰੋਂ ਮਾਲ ਚਾਲੂ ਆ ਬਸ।
ਠੀਕ।
ਇਹ ਵੀਰ ਜੀ 6 ਝੋਟੀਆਂ ਆਈਆਂ, 3 ਰਹਿ ਗਈਆਂ ਮਗਰ।
ਅੱਛਾ। ਅੱਛਾ, ਤਿੰਨ ਵੇਗੀਆਂ।
ਹਾਂਜੀ, 3 ਵੇਗੀਆਂ ਜੀ। ਹੋਰ ਪਰਸੋਂ ਆਇਆ ਨਹੀਂ ਨਾ ਗਿਆ ਤੁਹਾਡੇ, ਕੱਲ ਹੀ ਵਿਕੀਆਂ ਆ।
ਚਲੋ ਫਿਰ।
ਪਰਸੋਂ ਝੋਟੀਆਂ ਆਈਆਂ।
ਠੀਕ ਹੈ। ਪਹਿਲਾਂ ਆਹੀ ਵਿਖਾ ਦਈਏ ਫਿਰ।
ਮੈਂ ਨਾ ਵੇਖੋ ਵੀਰ ਜੀ ਲੇਵਾ,
HF ਗਾਵਾਂ ਵਾਂਗੂ ਥੱਲੇ ਤਿਆਰ ਹੋਈ ਹੈ।
HF ਗਾਵਾਂ ਵਾਂਗ ਲੱਗਾ ਜੀ ਲੇਵਾ।
ਕਿੰਨੇ ਦਿਨਾਂ ਦੀ ਸੂਈ ਹੈ?
ਇਹ ਵੀਰ ਜੀ ਸੂਈ ਨੂੰ ਅੱਜ ਹੋ ਗਿਆ ਜੀ, ਆ ਵੇਖੋ ਤੀਜਾ ਦਿਨ ਜੇ, 3.5 ਦਿਨ ਹੋ ਗਏ ਹੋਣਗੇ।
3.5 ਦਿਨ।
ਹਾਂ, 3.5 ਦਿਨ।
ਇਹ ਨਵੇਂ ਦਿਨ ਕੱਟਤੇ ਜੇ।
ਉਹ ਹੀ ਹੈ ਜੇ 4 ਦਿਨ ਪੂਰੇ ਨਹੀਂ ਨਾ ਹੋਏ।
ਅੱਛਾ।
ਸ਼ਾਮ ਨੂੰ ਨੇ 4 ਦਿਨ ਪੂਰੇ।
ਅੱਛਾ।
ਹਾਂਜੀ ਹਾਂਜੀ, 11 ਕਿਲੋ ਵਿੱਚ ਹੀ ਕੰਡੇ ਤੇ ਚਾੜ ਕੇ ਬੌਲਾ ਦਾਂਗੇ।
ਅੱਛਾ।
11 ਕਿਲੋ ਕੰਡੇ ਤੇ ਚਾੜ ਕੇ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਰ ਜੀ ਇਹ 15 ਤੋਂ ਪਲੱਸ ਹੀ ਕੱਢੂ ਝੋਟੀ।
ਅੱਛਾ।
ਹਾਂਜੀ।
ਤੋਰੋ ਹਾਂ ਇੱਕ ਵਾਰੀ ਫਿਰ।
ਨਾੜ ਵੇਖੋ ਵੀਰ ਜੀ ਲੱਗੀ ਆ, ਵੇਖੋ ਕਿੱਥੋਂ ਪੈਪ ਸ਼ੁਰੂ ਹੁੰਦੀ ਤੇ ਕਿੱਥੋਂ ਕਿੱਥੋਂ ਤੱਕ ਆਉਂਦੀ।
ਹਾਂ, ਦੇਖ ਸਕਦੇ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥਣ ਵੀ ਆਪਾਂ ਦੇਖ ਸਕਦੇ ਹਾਂ।
ਥਣ ਸੋਹਣਾ ਜੇ, ਪਸਮੀ ਨਹੀਂ ਇਹ, ਪਸਮਾ ਕੇ ਥਣ ਸੋਹਣਾ ਕੱਢ ਜਾਂਦੀ। ਬਾਕੀ ਆ ਵੇਖੋ ਬਾਈ ਗਿੱਲਾ ਨਾੜੂ ਬੱਚੇ ਦਾ ਬਿਲਕੁਲ ਤਾਜ਼ਾ ਬੱਚਾ।
ਮਗਰ ਕੱਟਾ ਕੱਟੀ ਜੇ?
ਕੱਟਾ ਜੇ ਵੀਰ ਜੀ, ਲੋਹਾ ਕੱਟਾ ਜੇ, ਬਿਲਕੁਲ ਤਾਜ਼ਾ ਬੱਚਾ। ਆ ਵੇਖੋ ਸਿੰਗੀ ਨਿੱਕੀ ਨਿੱਕੀ ਲੱਗੀ।
ਗੋਲ ਸਿੰਗ ਦੀ ਮੱਝ ਆ।
ਮੈਂ ਨਾ ਛੋਟੇ ਸਿੰਗ ਦਾ ਤੁਹਾਨੂੰ ਪਤਾ ਆਪਾਂ ਸ਼ੌਂਕੀ ਨਿੱਕੇ ਸਿੰਗ ਦੇ ਮਾਲ ਦੇ।
ਬਾਕੀ ਉਸ ਤਰ੍ਹਾਂ ਇਹ ਆ ਵੀ ਸਰੀਰੋਂ ਚੰਗੀ ਆ, ਭਾਰੀ ਆ ਮੱਝ।
ਭਾਰੀ ਹੈ। ਬਾਕੀ ਵੀਰ ਜੀ ਵੱਡੀ ਝੋਟੀ, ਸੋਹਣ ਪੁਣੇ ਵਾਲੀ ਝੋਟੀ।
ਹਾਂਜੀ।
ਆ ਵੇਖੋ ਬਿਲਕੁਲ ਨਿੱਕਾ ਸਿੰਗ ਜੇ ਵੀਰ ਜੀ, ਸਿੰਗਾਂ ਨੂੰ ਹੱਥ ਵੀ ਨਹੀਂ ਲੱਗਾ ਹੋਊਗਾ। ਇਹ ਨਹੀਂ ਛਿਲਤਾਂ ਲੱਥੀਆਂ ਹੋਣਗੀਆਂ ਸਿੰਗਾਂ ਨੂੰ।
ਠੀਕ ਹੈ।
ਆ ਬਾਕੀ ਆ ਕਰੀ ਥੱਲੇ ਫਿਰ ਤੋਂ ਦੇਖ ਸਕਦੇ, ਦੂਸਰੇ ਪਾਸੇ ਤੋਂ ਵੀ ਕਰੀ ਥਣ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਜੇ ਥਣ।
ਬਰੀਕ ਬਰੀਕ ਵੇਨਸ ਵੀ ਵੀਰ ਜੀ ਬਹੁਤ ਆ ਝੋਟੀ ਦੇ, ਝੋਟੀ ਦੁੱਧ ਵਾਲੀ ਆ।
ਤੇ
ਬਾਕੀ ਪਲੀ ਜੁੜੀ ਠੰਡੀ ਧੀਰੀ ਝੋਟੀ ਆ।
ਮੁੱਲ ਫਿਰ ਇਹਦਾ?
ਬਾਕੀ ਤੁਹਾਨੂੰ ਪਤਾ ਸੂਆ ਬਾਹਰ ਵੀਰ ਜੀ ਥੋੜਾ ਜਿਹਾ ਘੱਟ ਆ ਮਈਆਂ ਦਾ, ਤੇ ਤਾਜ਼ੀਆਂ ਮਈਆਂ ਥੋੜੀਆਂ ਘੱਟ ਲੱਭਣ ਦੀਆਂ।
ਮੁੱਲ ਇਹਦਾ ਕਰੀਏ ਫਿਰ ਪਹਿਲੇ ਫੋਨ ਵਾਲਾ ਹੀ।
ਜੈ ਜੀ ਪਹਿਲੇ ਫੋਨ ਵਾਲਾ ਹੀ। ਇਹ ਤਾਂ ਵੀਰ ਜੀ ਜਿਹੜੇ ਵੀਰ ਨੂੰ ਪਰਖਿਆ ਉਹਨੇ ਝੋਟੀ ਖੜਨੀ ਆ।
ਹਾਂਜੀ ਹਾਂਜੀ।
ਇਹ ਵੀਰ ਜੀ ਹਾਂ ਨਾ ਹੀ 1.10 ਦੀ ਦੇ ਦਾਂਗੇ।
ਅੱਛਾ, 1,10,000 ਦੇ।
10,000 ਦੀ। ਤੁਹਾਨੂੰ ਪਤਾ ਇਹੋ ਜਿਹੀਆਂ ਕੱਟੀਆਂ ਡੇਢ ਡੇਢ ਦੀਆਂ ਵਿਕਣਦੀਆਂ ਆ।
ਚਲ। ਹਾਂਜੀ ਹਾਂਜੀ।
ਤੁਸੀਂ ਵੀ ਸਿਆਣੇ ਜੇ, ਝੋਟੀਆਂ ਸੋਹਣ ਪੁਣੇ ਜੰਜ ਮੰਨ ਲਓ ਛੋਟੇ ਸਿੰਗ ਦੀ ਆ, ਸੋਹਣ ਪੁਣੇ ਬਹੁਤ ਜ਼ਿਆਦਾ ਲੱਭ ਜਾਂਦੇ, ਥੱਲਿਓਂ ਨਿੱਗਰ ਹੁੰਦੀਆਂ ਝੋਟੀਆਂ।
ਹਾਂਜੀ
ਇਹ ਥੱਲਿਓਂ ਵੇਖੋ ਲੇਵਾ ਕੰਜ ਲਾਈ ਫਿਰਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਲੋ
ਬਾਕੀ ਬੱਚਾ ਵੀ ਨਾੜੂ ਤੇ ਬੌਲਾ ਹੀ ਮੰਨ ਲਓ 11 ਕਿਲੋ, ਜਿਹੜੇ ਵੀਰ ਭਰਾ ਨੂੰ ਪਰਖਿਆ 11 ਕਿਲੋ ਬੌਲਾ ਹੀ ਆ ਹੁਣ ਵੀਰ ਜੀ। ਤੇ ਤੁਸੀਂ ਲਾ ਲਓ ਹਿਸਾਬ ਵੀ ਹੁਣ ਦੁੱਧ ਮੈਲਾ ਮੂਲਾ ਮਾਰ ਕੇ ਕਿੰਨਾ ਕੱਢੂਗੀ ਝੋਟੀ ਦੁੱਧ।
ਠੀਕ ਆ। ਠੀਕ ਹੈ ਜੀ।
ਹਾਂਜੀ ਹਾਂਜੀ। ਮੈਲੇ ਤੇ ਆਉਣਾ ਜੇ ਸਫ਼ਰ 'ਚ ਕੱਟੀਆਂ ਆਈਆਂ।
ਚਲੋ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਚਾਰ ਦੰਦ ਵੀਰ ਜੀ ਕੱਟੀ, ਪਿਓਰ ਚੌਗੀ ਕੱਟੀ, ਕੱਟਾ ਇਹਦੇ ਮਗਰ।
ਇਹਦੇ ਮਗਰ ਕੱਟਾ ਜਿਹੜਾ ਚੰਗੇ ਟੀਕੇ ਦਾ ਵਾ, ਪਲਿਆ ਵਾ ਕੱਟਾ ਪੂਰਾ।
ਹਾਂਜੀ, ਚੰਗੇ ਸੀਮਨ ਦਾ ਕੱਟਾ ਆ।
ਤੇ ਆ ਬਾਕੀ
ਉਹਨਾਂ ਨੂੰ ਵੀਰ ਜੀ ਅਰਜਨ ਕੁੰਗੜ ਦਾ ਦੱਸਿਆ ਜੇ, ਅੱਗੋਂ ਕੋਈ ਆਪਣਾ ਹਿਸਾਬ ਲਾ ਲੇ ਲੱਗਦਾ ਆ, ਪਰ ਹੈ ਬਰੀਡ ਵਾਲਾ ਕੱਟਾ।
ਤੇ ਥਣ ਇਹਦੇ ਵੀ ਆਪਾਂ ਲਾਗੇ ਤੋਂ ਦੇਖ ਸਕਦੇ ਆ।
ਹਾਂਜੀ ਹਾਂਜੀ।
ਬਾਕੀ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ। ਇਹ ਕਿੰਨੇ ਚਿਰ ਦੀ ਸੂਈ ਜੇ?
ਇਹ ਵੀਰ ਜੀ ਇਹਨੂੰ ਅੱਜ 9ਵਾਂ ਦਿਨ ਜੇ ਸੂਈ ਨੂੰ।
ਪੂਰੇ 9 ਦਿਨ ਕੇ ਵੱਧ ਘੱਟ?
ਮੈਂ ਨਾ 9 ਦਿਨ ਹੋਣਗੇ ਵੀਰ ਜੀ, ਨਾ 9.5 ਨਾ 8.5, ਪੂਰੇ 9 ਦਿਨ ਹੋਣਗੇ।
ਨਾ 9.5 ਨਾ 8.5। ਅੱਛਾ, ਠੀਕ ਆ।
ਪਿਓਰ ਵੀਰ ਜੀ ਵੇਖੋ ਕਿੰਜ ਜੰਮੀ ਪਲੀ ਕੱਟੀ ਆ, ਪਿਓਰ ਨਿੱਕੇ ਸਿੰਗ ਦੀ, ਪਿਓਰ ਚਾਰ ਦੰਦ ਕੱਟੀ ਆ।
ਪੂਰੀ ਰਾਜੀ ਆ ਤੇ ਬੇਲ ਚ ਵੀ ਚੰਗੀ। ਕਿੰਨਾ ਦੁੱਧ ਤਿਆਰ ਕਰ ਗਈ ਹੈ?
ਇਹ ਵੀਰ ਜੀ ਦੁੱਧ ਦੇ ਕੋਲ ਪੱਕਾ ਜਿਹੜਾ ਕੰਡੇ ਵਾਲਾ 10 ਕਿਲੋ ਹੋਊਗਾ ਹੁਣ ਤਿਆਰ।
ਤਿਆਰ ਜਿਹੜਾ, ਤੇ ਅਜੇ ਤਾਂ ਵੱਧ ਜੂਗੀ।
ਪਹਿਲਾ ਸੂਆ ਜੇ, ਦੁੱਧੋਂ ਅਜੇ ਵਧਣਾ ਤੇ ਦੁੱਧੋਂ ਵੀਰ ਜੀ ਹਜੇ ਤੁਹਾਨੂੰ ਪਤਾ ਖੁਰਾਕ ਖਰੂਕ ਚੇਂਜ ਹੋਈ ਆ, ਦੁੱਧੋਂ ਤੁਹਾਨੂੰ ਪਤਾ ਮਾਰ ਜੂਗੀ ਫਰਕ 2 ਕਿਲੋ ਦਾ, 12 ਕਿਲੋ ਤੋਂ ਘੱਟ ਕੀ ਕਰੂਗੀ।
ਕਿੰਨਾ ਕਰੀ ਜਾਊਗੀ? ਹਾਂਜੀ, ਠੀਕ ਆ।
ਬਾਕੀ ਨਿੱਕੇ ਸਿੰਗ ਦੀ ਝੋਟੀ ਆ ਵੇਖੋ, ਬਿਲਕੁਲ ਨਿੱਕਾ ਸਿੰਗ ਲੱਗਾ।
ਤੇ ਦੰਦ ਚੈੱਕ ਕੀਤੇ ਇਹਦੇ ਤੁਸੀਂ?
ਹਾਂਜੀ, ਪਿਓਰ ਚਾਰ ਦੰਦ ਆ ਵੀਰ ਜੀ, ਥੋੜਾ ਮੂੰਹ ਔਖਾ ਕਰਾਉਂਦੀ ਆ, ਕੋਈ ਵੀਰ ਭਰਾ ਆ ਕੇ ਭਾਵੇਂ ਵੇਖ ਲੇ।
ਠੀਕ ਆ। ਚਲੋ ਕੋਈ ਜਿਹੜਾ ਵੀਰ ਕੋਈ ਆਊਗਾ ਤੇ ਉਹ ਆਪਣੇ ਵੇਖ ਕੇ ਲੈ ਜੇ।
ਹਾਂਜੀ, ਪਿਓਰ ਚੌਕੀ ਕੱਟੀ,
ਭਾਰੀ ਝੋਟੀ ਆ, ਥੋੜਾ ਦੰਦ ਵਿਖਾਉਣ ਤੋਂ ਕਰਦੀ ਆ।
ਪੂਰੀ ਜੰਮੀ ਪਿੱਠ ਪੂੜਾ ਵੇਖੋ ਵੀਰ ਜੀ ਕਿੰਨਾ ਚੌੜਾ ਲੱਗਾ, ਥੋੜਾ ਬੱਚਿਆ ਚ
ਬਾਕੀ ਪਿੱਠ ਪੁੜੇ ਦੀ ਚੰਗੀ ਰਾਜੀ ਆ, ਸਾਂਭੀ ਸੁੰਭੀ ਚੰਗੀ ਆ ਜਿਹੜੇ।
ਸਾਂਭ ਵਾਲੇ ਘਰੋਂ ਆਈਆਂ ਵੀਰ ਜੀ। ਬਾਕੀ ਵੀਰ ਜੀ ਜੈਡ ਬਲੈਕ ਹੈ, ਕੱਦ ਕਾਠ ਵਾਲੀ ਕੱਟੀ ਆ।
ਤੇ ਬਾਕੀ ਆ ਥੱਲੇ ਹਵਾਨਾ ਦੇਖ ਸਕਦੇ ਜੀ। ਬਾਕੀ ਅਗਲੇ ਸੂਏ ਨੂੰ ਝੋਟੀ ਚੰਗੀ ਤਿਆਰ ਹੋਊਗੀ।
ਚੰਗੀ ਵੀਰ ਜੀ। ਬਾਕੀ ਆ ਵੇਖੋ ਵੀਰ ਜੀ ਲੇਵਾ ਕਿੰਨਾ ਬਰੀਕੀਆਂ 'ਚ ਲੇਵਾ ਲੱਗਾ, ਬਾਕੀ ਠੰਡੀ ਬਹੁਤ ਹੈ ਕੱਟੀ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਪਿੱਠ ਪੁੜੇ ਤੋਂ ਵੀ ਆਪਾਂ ਦੇਖ ਸਕਦੇ ਚੰਗੀ ਆ।
ਪਿੱਠ ਪੁੜੇ ਵਾਲੀ ਆ।
ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਹੈ। ਮਾੜੀਆਂ ਧਾਰਾਂ ਮਰਵਾ ਦਈਏ ਵੀਰ ਜੀ ਦੀਆਂ।
ਦਿਖਾ ਦਿਓ।
ਹਾਂਜੀ।
ਬੰਨੋ ਵੀਰ ਜੀ ਫਿਰ ਇਹਨੂੰ। ਬਾਕੀ ਪਸਮਾ ਕੇ ਥਣ ਬੇੜਾ ਪੂਰਾ ਵਧੀਆ ਤਿਆਰ ਕਰ।
ਆਹ ਵੇਖੋ ਥਣ ਬਹੁਤ ਸੋਹਣਾ ਮੋਟਾ ਕੱਢਦੀ ਆ। ਵੇਖੋ ਧਾਰ ਵੀ ਲੈਂਦੀ ਆ ਵੀਰ ਜੀ, ਪਹਿਲਣ ਕੱਟੀਆਂ ਨੇ ਧਾਰ ਨਹੀਂ ਲੈਂਦੀਆਂ।
ਬਾਕੀ ਠੰਡੀ ਸੀਲ ਆ।
ਕੋਈ ਵੀਰ ਜੀ ਭੂਰ ਨਹੀਂ, ਕੋਈ ਛੱਟਾ ਨਹੀਂ। ਬਾਕੀ ਕਿਸੇ ਡੰਗਰ ਦੇ ਵੀ ਭੂਰ ਛੱਟਾ ਹੋਊਗਾ, ਧਾਰਾਂ ਸਾਰੀਆਂ ਦੀਆਂ ਮਰਵਾਈਆਂ, ਵੀਡੀਓ ਲੰਮੀ ਹੋ ਜਾਣੀ।
ਹਾਂਜੀ, ਪਿਛਲੇ ਥਣਾਂ ਦਾ ਦਿਖਾ ਦਈਏ ਚਵਾ।
ਆਹ ਵੇਖੋ ਵੀਰ ਜੀ ਚਵਾ। ਵੀਰ ਜੀ 2.5 ਕਿਲੋ ਝੋਟੀ ਦੀ ਗਾੜ ਹੀ ਹੋਊਗੀ, ਇੱਕ ਤਾਂ ਗੱਲਾਂ ਨਾਲ ਨਹੀਂ।
ਅੱਛਾ,
2.5 ਕਿਲੋ ਝੋਟੀ ਦੀ ਗਾੜ ਜਿਹੜਾ ਮਰਜ਼ੀ ਮੇਰੇ ਕੋਲ ਚੋ ਕੇ ਲੈ ਜੇ। ਆਹ ਵੇਖੋ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ,
ਠੀਕ ਹੈ। ਚਲੋ ਫਿਰ ਦੱਸੀਏ ਇਹਦਾ ਮੁੱਲ।
ਠੰਡੀ ਬਹੁਤ ਆ ਕੱਟੀ ਵੀਰ ਜੀ। ਆਹ ਵੇਖੋ।
ਬਾਕੀ ਇੱਕ ਵਾਰੀ ਆ ਪਿੱਛੋਂ ਹੀ ਥਣ ਦੇਖ ਸਕਦੇ ਜੇ।
ਹਾਂਜੀ ਹਾਂਜੀ, ਹੁਣ ਵੇਖੋ ਪਸੀਨੇ ਥਣ ਕੱਢੇ ਝੋਟੀ ਨੂੰ। ਬਾਕੀ ਠੰਡੀ ਬਹੁਤ ਆ ਕੱਟੀ ਆ। ਗੱਲ ਤੇ ਤੁਹਾਨੂੰ ਪਤਾ ਬਰੀਡ ਦੀ ਪੈਂਦੀ ਹੈ ਮੁੱਲ।
ਇਹ ਆ ਵੀ ਜਿੰਨੇ ਸ਼ੌਂਕ ਨਾਲ ਘਰੇ ਝੋਟੀ ਰੱਖਣੀ ਆ, ਸ਼ੌਂਕ ਨਾਲ ਰੱਖਣ ਵਾਲੀ ਆ।
ਇਹ ਮੈਂ ਨਾ ਸ਼ੌਂਕ ਨਾਲ ਝੋਟੀਆਂ ਰੱਖਣ ਵਾਲੀਆਂ ਆ। ਹਾਂਜੀ ਹਾਂਜੀ, ਮੈਂ ਨਾ ਇਹ ਨਹੀਂ ਨਾਲ ਸੋਹਣ ਪੁਣਾ ਦੁੱਧ ਦਾ ਵੀ ਮੁੱਲ ਪਾਏਗੀ ਝੋਟੀ।
ਮੁੱਲ ਫਿਰ ਇਹਦਾ? ਅੱਛਾ
ਹਾਂਜੀ ਹਾਂਜੀ, ਥਣ ਲੈਵੇ ਵਾਲੀਆਂ ਝੋਟੀਆਂ ਆ। ਇਹ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀ ਜੇ, ਹਾਂ ਨਾ ਹੀ ਜਿਹੜੀ ਦੇਣੀ ਆ ਨਾ, ਮੁੱਲ ਭਾਵੇਂ 1.10 ਕਰਾ ਲਓ ਜਿੰਨਾ ਮਰਜ਼ੀ, ਹਾਂ ਨਾ 95 ਦੀ ਕੱਟੀ ਦੇ ਦਾਂਗੇ।
ਅੱਛਾ,
95 ਦੀ। ਬਾਕੀ ਤਾਜ਼ੀਆਂ ਕੱਟੀਆਂ ਵੀਰ ਜੀ।
95,000 ਦੀ ਜਿਹੜੀ ਕੱਟੀ ਕਹਿੰਦੇ ਵੀ ਆਹ ਵਾਲੀ ਦੇ ਦਿਆਂਗੇ।
ਹਾਂਜੀ 95 ਦੀ। ਬਾਕੀ 10 ਕਿਲੋ ਦੁੱਧ ਆ, ਦੁੱਧ ਦਾ ਨਾਲ ਮੁੱਲ ਪੈਂਦੇ ਆ ਵੀਰ ਜੀ, ਇਹ ਨਹੀਂ ਵੀ 5-7 ਕਿਲੋ ਦੁੱਧ ਆ ਸਾਰਾ
ਅੱਛਾ, ਠੀਕ ਹੈ।
ਕੋਈ ਨਹੀਂ,
ਹਾਂਜੀ ਹਾਂਜੀ,
ਦੁੱਧ 10 ਕਿਲੋ।
ਭੈਣ ਭਰਾ ਫੋਨ ਲਾਵੇ, ਕੋਈ ਨਹੀਂ, ਮਾਨ ਹੋਊਗਾ,
ਮੌਕੇ ਤੇ ਫੋਨ ਲਾਵੇ, ਮਾਨਤਨ ਖੁੱਲਾ ਹੋਊਗਾ।
ਠੀਕ ਹੈ।
ਕੋਈ ਨਹੀਂ, ਮਾਨ ਖੁੱਲਾ ਹੋਊਗਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਆ ਵੀ ਵੀਰ ਜੀ ਪਹਿਲਣ ਕੱਟੀ ਜੇ,
ਹੁਣ ਇੱਕ ਹੋਰ ਆ, ਤੇ ਇਹ ਵੀ ਬੱਚਾ ਬਿਲਕੁਲ ਨਾੜੂ ਤੇ ਹੀ ਆ।
ਇਹਦਾ ਵੀ ਨਾੜੂ ਤੇ ਬਿਲਕੁਲ।
ਹਾਂ, ਦੇਖ ਸਕਦੇ ਅੱਜ ਹੈਗੇ ਸਾਰਿਆਂ ਦੇ ਕੱਟੇ ਹੀ ਆ।
ਹਾਂਜੀ ਕੱਟੇ ਜੇ, ਕੱਟਾ ਸੂਆ ਹੀ ਕੱਟਿਆਂ ਦਾ। ਥੋੜੀ ਨਾ ਮਾਤੜ ਘਰੋਂ ਆਈ ਆ ਵੀਰ ਜੀ, ਬਾਕੀ ਲੇਵਾ ਵੇਖੋ।
ਬਾਕੀ ਥੱਲਿਓਂ ਪੂਰੀ ਸਫਾਈ 'ਚ ਆ। ਜੇ ਮੱਝ ਇਹ ਵੀ ਕਿਤੇ ਚੰਗੀ ਸਾਂਭੀ ਹੁੰਦੀ ਤੇ ਹੋਰ ਮੱਝ ਜਿਹੜੀ ਜ਼ਿਆਦਾ ਤਿਆਰ ਹੋਣੀ।
ਹਾਂਜੀ ਹਾਂਜੀ, ਹੁਣ ਤੁਹਾਨੂੰ ਪਤਾ 30,000 ਮੁੱਲ ਹੀ ਉੱਚਾ ਹੋ ਜਾਣਾ ਸੀ, ਹੁਣ ਮੁੱਲ ਵੀ ਉਸ ਹਿਸਾਬ ਨਾਲ ਹੀ ਆ।
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਵੀਰ ਜੀ ਅੱਜ ਤੀਜਾ ਦਿਨ ਜੇ ਸੂਈ ਨੂੰ।
ਤੇ ਇਹ ਵੀ ਜੇ ਬੋਲੇ ਜੀ ਆ ਗਏ, ਕਿੰਨਾ ਕੁ ਬੋਲਾ ਇਹਦੇ?
ਹਾਂਜੀ ਹਾਂਜੀ, ਬੋਲੇ ਤੇ ਸਾਰੀਆਂ ਬੋਲੇ ਤੇ ਇਹ ਕੋਲ ਜੀ ਸਟਾਰਟਿੰਗ ਪਹਿਲਣ ਕੱਟੀਗਾ 9 ਕਿਲੋ ਬੋਲਾ ਆ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ ਸਟਾਰਟਿੰਗ ਤੇ ਹੀ। ਇਹ ਵੀਰ ਜੀ ਕਰੀ ਜਾਊਗੀ ਰਮਾਨ ਦੇ ਨਾਲ ਦੁੱਧ 12 ਕਿਲੋ ਤੋਂ ਘੱਟ ਇਹ ਵੀ ਨਹੀਂ ਕੱਢਦੀ ਦੁੱਧ। ਬਾਕੀ ਕੱਟੀ ਸੋਹਣ ਪੁਣੇ ਵਾਲੀ ਆ।
ਤੋਰੋ ਫਿਰ ਇਹਨੂੰ, ਲੈ ਜਾਓ ਵੀਰ ਜੀ।
ਬਾਕੀ ਛੋਟੇ ਸਿੰਗ ਦੀ ਝੋਟੀ ਆ ਵੀਰ ਜੀ ਇਹ ਵੀ। ਥੱਲਾ ਵੇਖੋ ਵੀਰ ਜੀ, ਥੱਲਾ ਇਹਦਾ ਕੀ ਚੀਜ਼ ਲੱਗਾ ਆ। ਬੋਰੀ ਮੈਂ ਨਹੀਂ ਖਲ ਨੂੰ ਚੱਟ ਜਾਂਦੀ ਹੈ, ਬੋਰੀ ਬੋਰੀ ਖਲਦੀ ਨਾ। ਜਿਹੜੀ ਕਿਸੇ ਨੇ 30,
ਬਾਕੀ ਇਹ ਆ ਵੀ ਪਿੱਠ ਪੁੜੇ ਤੋਂ ਚੰਗੀ ਆ।
ਜਿਹੜੀ ਵੀਰ ਜੀ 30,000 ਕਿਸੇ ਨੇ ਮਹਿੰਗੀ ਲੈਣੀ ਨਾ, 3000 ਰੁਪਇਆ ਮੈਂ ਖਵਾ ਦੇ ਤੇ ਮੈਂ ਡਬਲ ਹੋ ਜਾਣੀ।
ਹਾਂਜੀ, ਠੀਕ ਆ।
ਹਾਂਜੀ,
ਬਾਕੀ ਇਹ ਆ ਵੀ ਉਤਰਾ ਚਲੋ ਠੀਕ ਆ, ਦੂਜੀਆਂ ਦੇ ਮੁਕਾਬਲੇ ਥੋੜਾ ਜਿਹਾ ਫਰਕ ਹੈ ਇਹਦਾ, ਉਹਨਾਂ ਦਾ ਵਜਨ ਜ਼ਿਆਦਾ ਆ, ਉਤਰਾ ਠੀਕ ਆ।
ਉਹਨਾਂ ਦਾ ਵਜਨ ਥੋੜਾ ਜਿਹਾ ਜ਼ਿਆਦਾ ਪਲੀਆਂ ਆ। ਹਾਂਜੀ ਹਾਂਜੀ, ਬਾਕੀ ਇਹ ਵੀ ਝੋਟੀ ਬਰੀਡ ਚ ਸੋਹਣ ਪੁਣੇ ਕੱਦ ਕਾਠ ਵਾਲੀ।
ਚਲੋ ਇਹ ਆ ਵੀ ਜਿਹੋ ਜਿਹੀ ਝੋਟੀ ਆ ਪੂਰੀ ਉਹੋ ਜਿਹੀ ਸਾਂਭ ਨਹੀਂ ਕੀਤੀ ਕਿਸੇ ਵੀਰ ਨੇ, ਹੁਣ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਤੇ ਇੰਨੇ ਚੰਗਾ ਭਰੀ ਜਾਣਾ ਵਾ।
ਹਾਂਜੀ ਹਾਂਜੀ,
ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ, ਉਂਝ ਭਾਵੇਂ ਲਾਗੇ ਜ਼ਰੂਰ ਰੱਖਦੀ, ਪਰ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਆ ਵੇਖੋ ਮਗਰੋਂ ਖਾਓ ਵੀਰ ਜੀ, ਐ ਗੁੱਟ ਗੁੱਟ ਤੇ ਕੱਟੀ ਨੂੰ ਥਣ ਲੱਗਾ। ਨਹੀਂ ਤੇ ਤੁਹਾਨੂੰ ਪਤਾ ਪਹਿਲਣਾਂ ਕੱਟੀਆਂ ਦਾ ਇੰਨਾ ਖੁੱਲਾ ਲੇਵਾ ਨਹੀਂ ਹੁੰਦਾ ਜਿੰਨਾ ਇਹਦਾ ਆ।
ਹਾਂਜੀ ਹਾਂਜੀ।
ਵੇਖੋ ਥਣ ਕੰਜ ਗੁੱਟ ਗੁੱਟ ਤੇ ਲਾਇਆ ਕੱਟੀ ਨੇ।
ਤੇ ਇਹਦਾ ਫਿਰ ਮੁੱਲ?
ਇਹਦਾ ਵੀ ਚਵਾ ਪਸਮਾ ਵੀਰ ਜੀ ਪੂਰਾ ਓਕੇ ਆ ਕੱਟੀ ਦਾ।
ਇਹ ਕਿੰਨੇ ਦੀ ਦੇ ਦਈਏ?
ਇਹਦਾ ਮੁੱਲ ਜਾਇਜ਼ ਹੀ ਕਰਦੀ ਹੈ ਵੀਰ ਜੀ। ਵੇਖੋ ਤੈਂ ਤੂ ਨੂੰ ਲੇਵਾ ਲਾਈ ਫਿਰਦੀ ਆ, ਬਾਕੀ ਅਜੇ ਪਹਿਲਣ ਆ, ਦੂਜੇ ਸੂਏ ਝੋਟੀ ਕੋਈ ਸੇਵਾ ਵਾਲਾ ਵੀਰ ਲੈ ਗਿਆ ਨਾ, ਦੱਸੇਗੀ ਵੀ ਮੈਂ ਹੈਗੀ ਆ ਵਾਕਈ।
ਹਾਂਜੀ।
ਬਾਕੀ ਵੱਡੀ ਆ, ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ।
ਇਹ ਵੀਰ ਜੀ 85 ਦੀ ਦੇ ਦਈਏ,
ਹੋਰ ਕਰ ਦਈਏ ਮਾਨ ਥੋੜਾ ਕਰ।
82,000 ਦੀ ਦੇ ਦਈਏ, 80 ਚੋਂ ਵੀ ਦੋ ਛੱਡ ਦਾਂਗੇ, ਹਾਂ ਨਾ ਹੀ ਜਿਹੜੀ ਦੇਣੀ 78,000 ਦੀ ਦੇ ਦਾਂਗੇ ਕੱਟੀ।
80,000 ਦੀ ਦੇ ਦਈਏ। ਅੱਛਾ, 78,000 ਦੀ ਦੇ ਦੇ।
78 ਦੀ ਦੇਣੀ ਆ ਵੀਰ ਜੀ, 100 ਛੋਟ ਹੀ ਹੋਊਗੀ ਵਿੱਚੋਂ।
ਠੀਕ ਹੈ। ਤੇ ਬਾਕੀ ਆਪਣੀ ਚਲੋ ਕੋਈ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਆਹ ਵੇਖੋ ਜੈਡ ਬਲੈਕ ਕੱਟਾ ਦਿੱਤਾ ਵੀਰ ਜੀ ਨੇ। ਹਾਂਜੀ ਹਾਂਜੀ।